ਅੱਜ ਖਡੂਰ ਸਾਹਿਬ ਦੇ ਹਲਕੇ ਵਿੱਚ ਇੱਕ ਆਵਾਜ਼ ਘਰ ਘਰ ਦੇ ਵਿੱਚ ਬੁਲੰਦ ਹੋਈ ਹੈ ਕਿ ਜੇ ਖਡੂਰ ਸਾਹਿਬ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਐਮਪੀ ਕੋਈ ਬਣਦਾ ਹੈ ਤਾਂ ਭਾਈ ਅਮ੍ਰਿਤ ਪਾਲ ਸਿੰਘ ਨੂੰ ਬਣਾਇਆ ਜਾਵੇ। ਕਾਰਨ ਕੀ ਹੈ ਕਿ ਪੰਜਾਬ ਦੇ ਲੋਕ ਬਹੁਤ ਦੁਖੀ ਹੋ ਚੁੱਕੇ ਨੇ। ਇਸ ਵੇਲੇ ਪੰਜਾਬ ਦੀ ਜੋ ਦਸ਼ਾ ਤੇ ਦਿਸ਼ਾ ਹੈ, ਇਹ ਦੋਵੇਂ ਵਿਗੜੀਆਂ ਹੋਈਆਂ ਨੇ। ਤੁਸੀਂ ਤੁਰੋ ਤੇ ਸਹੀ, ਤੁਸੀਂ ਸਾਥ ਤੇ ਦੇਵੋ ਐਸੇ ਨੌਜਵਾਨਾਂ ਦਾ ਜਿਹੜੇ ਪੰਜਾਬ ਦੀ ਕਾਇਆ ਨੂੰ ਬਦਲ ਸਕਦੇ ਨੇ, ਪੰਜਾਬ ਦੀ ਨੌਜਵਾਨੀ। ਮੈਂ ਇੱਕ ਗੱਲ ਦਾਅਵੇ ਨਾਲ ਆਖ ਸਕਦਾ, ਅੱਜ ਜਿੰਨੇ ਵੀ ਪੰਜਾਬ ਵਿੱਚ ਨੁਮਾਇੰਦੇ ਉੱਠਦੇ ਨੇ ਜਾਂ ਉੱਠੇ ਨੇ, ਕੋਈ ਭਾਈ ਅਮ੍ਰਿਤ ਪਾਲ ਸਿੰਘ ਦੇ ਨਾਲ ਟੇਬਲ ਟਾਕ ਕਰ ਜਾਵੇ ਤੇ ਅਸੀਂ ਇਹ ਗੱਲ ਸਟੇਜਾਂ ਤੋਂ ਕਹਿਣੀ ਛੱਡ ਦੇਵਾਂਗੇ। ਕੋਈ ਭਾਈ ਅਮ੍ਰਿਤ ਪਾਲ ਸਿੰਘ ਦੇ ਸਾਹਮਣੇ ਬੈਠ ਜਾਵੇ, ਵੈਲ ਐਜੂਕੇਟਡ, ਹਰ ਇੱਕ ਭਾਸ਼ਾ ਦਾ ਗਿਆਨ ਰੱਖਣ ਵਾਲਾ, ਹਰ ਇੱਕ ਜਨਰਲ ਨੌਲੇਜ ਦਾ ਕੋਈ ਕੁਐਸਚਨ ਉਸ ਨੂੰ ਪੁੱਟ ਕੀਤਾ ਜਾਵੇ, ਉਹ ਮਰਦ ਨੇ ਬਾਖੂਬੀ ਵੱਡੇ ਵੱਡੇ ਪੱਤਰਕਾਰਾਂ ਦੇ ਮੂੰਹ ਬੰਦ ਕਰਕੇ ਰੱਖ ਦਿੱਤੇ। ਖੈਰ, ਵਿਸ਼ਾ ਲੰਬੇਰਾ ਨਾ ਹੋ ਜਾਵੇ। ਅੱਜ ਸਾਥ ਦੇਣ ਦੀ ਲੋੜ ਹੈ। ਸੱਚ ਨੂੰ ਪਹਿਚਾਣੋ, ਸੱਚ ਨੂੰ ਅੱਗੇ ਲੈ ਕੇ ਆਓ ਤਾਂ।